ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਪਿੰਡ ਕਾਨਿਆ ਵਾਲੀ ਵੱਡੀ ਵਿਖੇ ਮੈਂ ਪਹੁੰਚਿਆ। ਮੈਂ ਪਿੱਛੇ ਜਾ ਐਮਪੀ ਦਾ ਇਲੈਕਸ਼ਨ ਲੜਿਆ ਸੀ। ਉੱਥੇ ਜਦੋਂ ਮੈਂ ਵੋਟਾਂ ਮੰਗਣ ਆਉਂਦਾ ਸੀ ਤੇ ਇਹਨਾਂ ਮਜ਼ਦੂਰ ਜਿਹੜੇ ਇਹ ਮੈਨੂੰ ਅਕਸਰ ਹੀ ਲਾਂਭੇ ਦਿੰਦੇ ਸੀ ਵੀ ਜਿਵੇਂ ਇਹ ਵੋਟਾਂ ਲੈ ਜਾਂਦੇ ਆ, ਬਾਅਦ 'ਚ ਸਾਡੀ ਕੋਈ ਬਾਤ ਨਹੀਂ ਪੁੱਛਦੇ। ਅੱਜ ਮੈਂ ਇੱਕ ਮੀਟਿੰਗ ਇੱਥੇ ਰੱਖੀ ਸੀ, ਮੈਂ ਉਸ ਮੀਟਿੰਗ ਵਿੱਚ ਪਹੁੰਚਿਆ, ਮਜ਼ਦੂਰਾਂ ਦੀ ਜਿਹੜੀਆਂ ਮੈਂ ਮੁਸ਼ਕਲਾਂ ਸੁਣੀਆਂ ਤੇ ਮੈਂ ਇਹਨਾਂ ਦਾ ਇੱਕ ਜਿਹੜਾ ਬਹੁਤ ਵੱਡਾ ਮੇਰੇ ਸਿਰ ਤੇ ਇਹਨਾਂ ਨੇ ਇੱਕ ਲਾਂਭਾ ਰੱਖਿਆ ਸੀ ਵੀ ਜਿਹੜੇ ਕਹਿੰਦੇ ਜਿੰਨੇ ਵੀ ਲੀਡਰ ਆਉਂਦੇ ਆ ਉਹ ਮੁੜ ਜਾਂਦੇ, ਪਰ ਸਾਡੀ ਗਰੀਬਾਂ ਦੀ ਕੋਈ ਬਾਤ ਨਹੀਂ ਪੁੱਛਦਾ। ਇਹਨਾਂ ਨੇ ਮੈਨੂੰ ਗ੍ਰਾਂਟਾਂ ਪ੍ਰਤੀ, ਜਿਵੇਂ ਨਰੇਗਾ ਦੇ ਕੰਮ ਦੇ ਪ੍ਰਤੀ ਇਹਨਾਂ ਨੇ ਮੈਨੂੰ ਬੜੀ ਕੁਝ ਜਾਣਕਾਰੀ ਦਿੱਤੀ, ਜਿਹੜਾ ਇਹਨਾਂ ਨੂੰ ਬੜੀਆਂ ਵੱਡੀਆਂ ਮੁਸ਼ਕਲਾਂ ਰਹੀਆਂ। ਸਾਡੇ ਵੱਲੋਂ ਇੱਕ ਕਮੇਟੀ ਦਾ ਇੱਥੇ ਗਠਨ ਕੀਤਾ ਗਿਆ ਹੈ। ਜਿੰਨੀਆਂ ਇਹਨਾਂ ਦੀਆਂ ਮੁਸ਼ਕਲਾਂ ਹੈ, ਜਲਦ ਹੀ ਮੈਂ ਅਫਸਰਾਂ ਨੂੰ ਮਿਲ ਕੇ ਇਹਨਾਂ ਦਾ ਜਲਦ ਹੀ ਹੱਲ ਕਰਾਉਂਗਾ। ਮੇਰਾ ਤੇ ਮੇਰੀ ਪਾਰਟੀ ਵੱਲੋਂ ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਮਾਣ ਬਖਸ਼ਿਆ ਤੇ ਇੱਕ ਵਧੀਆ ਮੈਨੂੰ ਮੀਟਿੰਗ ਕਰਾਈ।
Delhi crime national news, नजर सब पर।